ਕਿਆ ਖੋਲ ਦੇ ਹੌਲੀ ਹੌਲੀ। ਇੱਥੇ।
ਅਵਨੀਤ, ਉਹ ਸੰਦੀਪ।
ਮੈਂ ਖੋਲ ਕੇ ਰੱਖ ਲਵਾਂ ਏਦਾਂ।
ਭੂਆ ਆਪਣੀ ਕੱਢਦੀ।
ਹੋਰ ਮੈਂ ਖੋਲ ਕੇ ਰੱਖ ਲਵਾਂ।
ਉਹ ਵੀ ਅੱਜ ਰੱਖੜੀ ਦਾ ਤਿਉਹਾਰ ਹੈ। ਰੱਖੜੀ ਬੰਨ੍ਹਣ ਦੀਆਂ ਤਿਆਰੀਆਂ ਹੋ ਰਹੀਆਂ। ਆਹ ਜਿਹੜੀਆਂ ਰੱਖੜੀਆਂ ਇੰਡੀਆ ਤੋਂ ਆਈਆਂ ਹੋਈਆਂ, ਇੰਗਲੈਂਡ ਤੋਂ ਆਈਆਂ ਹੋਈਆਂ,
ਹੈਂ?
ਅਮਰੀਕਾ ਤੋਂ ਆਈਆਂ ਹੋਈਆਂ, ਆਸਟ੍ਰੇਲੀਆ ਤੋਂ ਆਈਆਂ ਹੋਈਆਂ।
ਇੰਗਲੈਂਡ ਤੋਂ ਉਹਨਾਂ ਨੇ ਸਾਰੀਆਂ ਤਰ੍ਹਾਂ ਦੀਆਂ ਲੈ ਕੇ।
ਆ ਭੂਆ ਮਠਿਆਈ ਲੈ ਕੇ ਆਈ ਆ, ਡੱਬਾ।
ਕਹਿੰਦੀ ਹੋਣੀ ਜਿਹੜੀ ਪਸੰਦ ਕਰ ਲਓ।
ਆਹੋ, ਜਿਹੜੇ ਰੰਗ ਕਲਰ ਦੀ ਖਾਣੀ ਆ ਉਹੀ ਖਾ ਲਵੇ।
ਜਿਹੜੇ ਜਿਹੜੇ ਪਸੰਦ ਕਰ ਲਏ ਉਹ ਖਾ ਲਵੇ।
ਜਿਹੜੀ ਜਿਹੜੀ ਖਾਣੀ।
ਹਾਂ, ਲਓ ਬਈ ਬਣਾਓ।
ਇਸ ਰੱਖੜੀਆਂ ਉਹਨਾਂ ਨੇ ਭੇਜਤੀਆਂ, ਭੂਆ ਮਠਿਆਈ ਸਾਰੀਆਂ ਦੀ ਲੈ ਆਈ ਵੀ ਜਿੱਦਾਂ ਜਿੱਦਾਂ।
ਹੋਰ
ਰਾਜੀ ਖੁਸ਼ੀ ਰਹੇ, ਵੱਡੀਆਂ ਵੱਡੀਆਂ ਉਮਰਾਂ ਹੋਣ।
ਆ ਲਓ ਬਈ
ਸੱਸ ਨੂੰ ਕਿ ਢਿੱਲੀ ਰੱਖੋ।
ਸੈੱਟ ਬਾਅਦ ਚ ਕਰਦਾ।
ਰੰਗ ਦੋ ਰੰਗਾ, ਦੋ ਰੰਗਾ ਕਰ।
ਦੋ ਰੰਗਾਂ ਦੇ ਦੋ। ਚਲੋ, ਇਹ ਇੱਕ ਮਿੰਟ ਇੱਦਾਂ ਰੱਖਿਓ। ਚਲੋ, ਇਹ ਚਲੋ, ਆ ਲਓ ਬਈ, ਰੱਖੜੀਆਂ ਵੱਜ ਰਹੀਆਂ।
ਹੈਂ?
ਸਾਨੇ ਸਾਨੇ ਸਵਾਦ ਸੀ।
ਚਲੋ,
ਵੱਡੀਆਂ ਵੱਡੀਆਂ ਉਮਰਾਂ ਕਰੇ।
ਨਾਰੀਅਲ ਵਰਗੀ, ਨਾਰੀਅਲ ਵਾਲੀ ਕਿ ਮਿਰਚ ਵਾਲੀ ਆ, ਹਰੀ ਮਿਰਚ ਵਾਲੀ।
ਰੰਗ ਬਰੰਗਾ।
ਹਰੀ ਮਿਰਚ।
ਹਾਂਜੀ।
ਆ ਸਰਗੁਣ।
ਇਹ ਹੈਗੀ ਸਰਗੁਣ ਵਾਲੀ। ਸਾਰੀਆਂ ਬੰਦਾ, ਸਰਗੁਣ ਵਾਲੀ, ਰਵਨੀਤ ਵਾਲੀ, ਭੂਆ ਵਾਲੀ, ਕਿੰਦਰ ਵਾਲੀ, ਜਿਹੜੀ ਕਿੰਦਰ ਵਾਲੀ, ਸਾਰੀਆਂ ਬੰਦ।
ਭੂਆ ਵਾਲੀ ਆ ਬਾਹਰ। ਆ ਭੂਆ ਦੀ ਆ।
ਇਹ ਭੂਆ ਵਾਲੀ ਆ।
ਚਲ
ਯਾਰ ਤਾਂ
ਹੈ
ਇੱਧਰ ਦੇਖਿਓ, ਇੱਧਰ।
ਰੱਖ ਕੇ ਫੇਰ ਕਰ ਦਿੰਦੀ ਆ।
ਚਲੋ
ਖੇਲਿਆ ਮੈਚ ਕੋ ਖੇਲਿਆ।
ਹੂੰ
ਹਲੇ ਇੰਨੀਆਂ ਰੱਖੜੀਆਂ ਪਈਆਂ ਬੰਨਣੇ ਵਾਲੀਆਂ।
ਇਹ ਤਾਂ ਬਹੁਤ ਪਈਆਂ।
ਆਹੋ, ਸਾਰੀਆਂ ਬੰਨਣੀਆਂ।
ਕਹਿਣਾ ਭੈਣ ਤੇਰੀ ਜਸ਼ਨ ਉਹਨਾਂ ਦੀ ਹੈ।
ਅੱਛਾ,
ਬੰਦਾ ਲਿਖਦੇ ਨਾਮ ਲੈ।
ਜਸ਼ਨ ਦੀ ਆ।
ਨਾਂ ਲਿਖ ਲਓ, ਇਹ ਸੰਦੀਪ ਵਾਲੀ ਆ, ਇਹ ਜਸ਼ਨ ਵਾਲੀ ਆ, ਹਨਾ?
ਆਹੋ।
ਸਾਰੇ ਨਾਂ ਲਿਖ ਲਓ ਉੱਤੇ।
ਚਲੋ ਜੀ,
ਹਾਂਜੀ।
ਚਲੋ ਜੀ।
ਹੋ ਗਈ।
ਚਲੋ ਜੀ। ਹੁਣ ਤੁਹਾਡੀ ਵਾਰੀ।
ਹੁਣ ਤੁਸੀਂ ਬਣਾਓ, ਹੁਣ ਤੁਸੀਂ ਬਣਾ ਸ਼ਾਨੇ ਹੋਰ।
ਆਹ ਲਿਆ ਤੇਰੇ ਆ ਕਰਨਾ ਬੰਨ ਦਵਾਂ
ਮੇਰੇ ਰਵਨੀਤ ਸਰਗੁਣ ਵਾਲੀਆਂ ਨੇ।
ਸ਼ਾਨੇ ਲਿਆ ਤੂੰ ਵੀ ਹੁਣ ਬੰਨ ਲਾ ਉਹ ਕੁੜੀਆਂ ਭੂਆ ਤੇਰੇ ਬੰਨਤੀ ਉਹਨੇ ਭੂਆ ਨੇ ਰਵਨੀਤ ਉਹਦੀ ਸਰਗੁਣ ਵਾਲੀ।
ਸਾਰੇ ਰੰਗ
ਇਹ ਕਿਹਦੇ ਵਾਲੀ ਆ?
ਸਰਗੁਣ
ਇਹ ਸਰਗੁਣ ਵਾਲੀ ਆ ਜੀ।
ਸਰਗੁਣ ਵਾਲੀ
ਉਹ ਤੇ ਰੱਖੜੀ ਉਹ ਗੱਠ ਤੇ ਜਿੱਤੇ ਦੁਬਾਰਾ ਦੇ ਦੇ ਬੰਦ ਕਰਾ ਨਹੀਂ
ਬਾਅਦ ਚ ਦੇ ਦੂੰ ਏਦਾਂ ਕਰ। ਹਾਂ ਕੀ ਕਹਿੰਦਾ?
ਅਜੇ ਨਾ
ਬਾਅਦ ਚੰਗੀ ਤਰ੍ਹਾਂ ਬੰਨ ਲਈ ਫਿਰ ਵਧੀਆ ਲਾਉਂਦੀ ਹੁੰਦੇ ਆ। ਉਹ ਫੀਤੇ ਨਾਲ ਦੀ ਬੰਨ ਲਾ ਦੀ ਆ।
ਇਹ ਰਵਨੀਤ ਵਾਲੀ ਆ। ਚਲੋ ਜੀ, ਇੱਧਰ ਦੇਖੀਏ ਇੱਦਾਂ ਹੀ। ਇਹ ਆ ਲਓ ਜੀ।
ਪੈਸੇ ਹੁਣ ਅੱਧੇ ਅੱਧੇ ਕਰ ਲਊਗੀਆਂ ਮੇਰੇ ਨਾਲ।
ਆਹੋ, ਅੱਧੇ ਪੈਸੇ ਤਾਂ ਬਣਦੇ ਹੀ ਆ ਯਾਰ, ਹੁਣ ਤੈਂ ਬੰਨੀ ਆ ਉਹਦੇ।
ਤੇ ਚੰਗੀ ਤਰ੍ਹਾਂ ਬੰਨ ਲਾ। ਆ ਜਸ਼ਨ ਦੀ ਵੀ ਪੁੱਤ ਬੰਨ ਲਾ।
ਚਲੋ ਵੇ ਆ ਜਸ਼ਨ ਵਾਲੀ, ਇਹ ਜਸ਼ਨ ਦੀ ਹੁਣ
ਜਸ਼ਨ ਦੀ ਤਾਂ ਦੂਜੀ ਦੀ ਭੂਆ ਦੀ ਦੂਜੇ ਦੀ ਆ।
ਰਘਵੀਰ ਦੀ ਆ,
ਨਹੀਂ, ਜਸਲੀਨ ਦੀ ਆ।
ਜਸਲੀਨ ਦੀ ਆ,
ਆ ਕਿਹਦੀ ਆ? ਮੈਂ ਖੋਲ ਦਿੱਤੀ।
ਆਹ
ਇੱਕ ਰਹਿ ਗਈ ਇਹਨਾਂ ਦੀ।
ਬਸ ਚਲੋ ਹੋ ਗਈ ਹੈ ਨਾ।
ਹਾਂ, ਹੋਰ ਬੰਦ।
ਇਹਦੇ ਬੜੀਆਂ ਰੱਖਣੀਆਂ ਹੁਣ ਉਹਦੇ ਨਹੀਂ ਹੈ।
ਵਾਹ ਵਾਹ, ਬੰਦ ਬੰਦ।
ਬਾਬਾ ਬਣ
ਜਸ਼ਨ ਦੀ ਤਾਂ ਦੂਈ ਦੀ ਤਾਂ ਉਹਨਾਂ ਦੀ ਹੋਣੀ ਆ ਫਿਰ ਕੈਨੇਡੀਅਨ ਦੀ
ਹੂੰ
ਜਸਲੀਨ ਦੀ ਆ ਜਿਹੜੀ ਵੱਡੀ ਰਘਵੀਰ ਨੇ ਭੇਜੀ ਆ ਤੇਰੇ ਲਈ।
ਜਸਲੀਨ। ਰਘਵੀਰ ਨੇ ਤਕੜੀ।
ਬਾਅਦ ਚ ਹੋ ਗਏ ਹੁਣ ਵੀ ਤੂੰ ਪੈਸੇ ਤਾਂ ਦੇ ਹੁਣ।
ਹੋ ਗਈ।
ਆਹ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਦੂਜਾ ਕਰ ਦੇਣਾ ਇਹਨੇ, ਕੀ ਕਹਿੰਦੇ ਤੇ ਉਹ
ਪੈਸਿਆਂ ਦਾ ਥੋੜਾ ਹੁੰਦਾ, ਰੱਖੜੀਆਂ ਦਾ
ਇਹ ਦੂਆ ਇਹ
ਹੈ,
ਪਿਆਰ ਹੁੰਦਾ।
ਗੂਗਲ ਪੇ
ਕਹਿੰਦਾ ਕਹਿੰਦਾ ਤੈਨੂੰ ਇੰਡੀਆ ਵਾਲਾ 100 ਰੁਪਈਆ ਦਊ,
ਗੂਗਲ ਪੇ ਕਰ,
ਸਕੈਨਰ ਦੋ।
ਮੈਂ ਕਿਹਾ ਤੂੰ ਦੇ ਦੇ ਹੁਣ।
ਨਹੀਂ, ਸਕੈਨਰ ਦਾ ਗੂਗਲ ਪੇ ਕਰੀਏ।
ਗੂਗਲ ਪੇ ਕਰ ਦੇਣਾ।
ਸੁੱਖ ਰੱਖੀ, ਤੰਦਰੁਸਤੀਆਂ ਬਖਸ਼ੀ ਸਾਰੇ ਧੀਆਂ ਪੁੱਤਾਂ ਨੂੰ।
ਹੋਰ ਜੀ,
ਏਦਾਂ ਕਰੀਦਾ ਮਹਾਰਾਜ ਜ਼ਿਆਦੇ ਦੇਵੇ।
ਹਾਂਜੀ, ਹੋਰ ਬਾਹਰ ਜ਼ਿਆਦੇ ਦੇਵੇ ਵਾਹਿਗੁਰੂ, ਵਾਧਾ ਕਰੇ ਸਾਰਿਆਂ ਨੂੰ।
ਹੋਰ ਕੀ ਸੋਹਣੇ ਸੋਹਣੇ ਦੇਣੇ।
ਹੋਰ ਬੰਦ।
ਇੱਧਰ ਆ ਕੇ ਖਿੱਚ।
ਓਏ ਖੜ ਜਾਓ ਬਈ ਇੱਕ ਮਿੰਟ, ਮੈਨੂੰ ਆ ਫੋਟੋਗ੍ਰਾਫਰ ਨੂੰ ਆਲਣ ਦਵੇ, ਫੋਟੋਗ੍ਰਾਫਰ ਨੂੰ,
ਆ ਦੇ।
ਫੋਟੋਗ੍ਰਾਫਰ ਨੂੰ ਆਉਣ ਦੇ, ਫੋਟੋਗ੍ਰਾਫਰ ਨੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚਲੋ ਏ
ਆ ਜਾ।
ਆ ਦੇ।
ਉਹ ਰੱਖ, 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 ਹੱਥ ਤੇ ਰੱਖ।
ਰੱਖ ਦੋ।
ਇੱਧਰ ਆ।
ਇਧਰ ਨੂੰ ਦੇਖੋ, ਇਧਰ ਨੂੰ, ਇਧਰ ਨੂੰ। ਓਏ ਆ ਦੇਖਾ ਏ। ਚਲੋ ਜੀ, ਬੰਦ ਹੋ।
ਬੰਦ ਹੋ।
ਬੰਦ ਹੁਣ। ਆਉਂਦੀ ਨਹੀਂ ਬੰਨਣੀ ਹਲੇ ਤਾਂ ਇਹਨੂੰ।
ਆਉਣੀ ਨਹੀਂ ਹੈ ਭੈਣ ਜੀ ਨੂੰ ਬੰਨਣੀ ਨਹੀਂ ਆਉਂਦੀ ਹੈ।
ਦੇਣੀ ਵਾਲੀ।
ਲੋ।
ਹੁਣ ਦੇ।
ਉਹ ਬੰਨਣੀ ਤੋਂ ਆਪ ਸੀਗੀ ਤੂੰ ਮੈਂ
ਚੀਜੀ ਦੇ ਦੇ ਭਾ ਨੂੰ।
ਆਹੋ ਆਹੋ, ਚੀਜੀ ਵੀ ਖਿਲਾ ਦੇ ਭਾ ਨੂੰ।
ਗੁੱਡੇ ਵਾਲੀ।
ਭਾ ਨੂੰ ਚੀਜੀ ਦੇ ਦੇ।
ਇੱਧਰ ਦੇਖ ਲੈ, ਖਲਾ, ਇੱਧਰ ਨੂੰ ਦੇਖੋ, ਇੱਧਰ,
ਆ ਇੱਧਰ ਦੇਖੋ ਇਹਨੂੰ ਫੋਟੋ ਜਸਪ੍ਰੀਤ ਤੂੰ
ਆ ਪਾ ਦੇ।
ਇੱਧਰ ਦੇਖੋ।
ਵੀ ਦੇ।
ਮੈਂ ਤੈਨੂੰ।
ਚੱਲ ਲਾ ਦੇ ਚਰਾੜੇ, ਤੂੰ ਲਾ ਦੇ ਮੂੰਹ ਨੂੰ।
ਪਾ ਦੇ ਪਾ ਦੇ ਪਾ ਦੇ
ਏ
ਭਾ ਨੂੰ ਦੇ ਦੇ।
ਪਾ ਦੇ
ਉਹਨੂੰ ਦੇ ਦੇ।
ਪਾ ਦੇ ਮੂੰਹ 'ਚ ਪਾ ਦੇ।
ਉਹਦੇ ਮੂੰਹ 'ਚ ਪਾ ਦੇ।
ਏ ਚਲੋ
ਏ
ਇਹ ਲੈ ਕਿੰਨੀ ਸੋਹਣੀ ਆ ਗਈ।
ਜੀ। ਓ ਬਰਾਵਾ, ਬਰਾਵਾ, ਬਰਾਵਾ,
ਦੀਪੇ ਦੀ ਨੂੰ।
ਬਰਾਵਾ।
ਸੈਫਟ ਆ ਦੇ।
ਇਹਨੂੰ ਦੇਖ ਦੀਪੇ। ਏ ਚਲੋ,
ਮਿਠਾਈ ਦੇ ਦੇ ਬਾਕੀ ਸਾਰਿਆਂ ਨੂੰ।
ਸਾਰਿਆਂ ਨੂੰ ਖਿਲਾ ਦੇ ਮਠਿਆਈਆਂ।
ਲਾ ਦੇ ਬਾਕੀ ਸਾਰਿਆਂ ਨੂੰ ਮਿਠਾਈ।
ਲੈ ਫੜਾ।
ਡੱਬਾ ਡੱਬਾ ਇਦਾਂ ਨਹੀਂ ਖਵਾਉਣੀ ਹੈਗੀ।
ਹੈ?
ਓਏ ਆਹ ਵਿੱਚ ਸ਼ਰਗੁਣ ਵੀ ਆ ਉਹ ਦੇ।
ਕੀ ਕਰਦਾ ਤੂੰ? ਹੈ?
ਹੈਂ?
ਦੋ ਦਿਨਾਂ ਵਿੱਚ ਟੁੱਟ ਜਾਣੇ।
ਨਹੀਂ ਟੁੱਟਦੇ।
ਇਹ ਨੌਵੀਂ ਨੂੰ ਬੋਲਣੇ ਹੁਣ।
ਹੁਣ 9 ਦਿਨ ਬਾਅਦ ਖੋਲਣਾ ਇਹ।
9 ਦਿਨ ਬਾਅਦ।
ਆਹੋ, ਇਹ 9 ਦਿਨ ਰੱਖਣਾ, ਇੱਦਾਂ ਬਾਂਹ ਇੱਦਾਂ ਫੜੀ ਰੱਖਣੀ ਆ।
ਜਾ ਆਪੇ ਜਾਇਆ। ਆ ਗਏ, ਆ ਗਏ ਹੁਣ, ਆ ਦੇ ਹੁਣੇ ਹੁਣ ਆ ਗਏ ਬੱਲਾ। ਬੰਦ ਦੇ।
ਹੁਣ ਬਹਿ ਜਾ ਇੱਥੇ ਚਾਚੂ ਤਾਊ ਕੋ ਤਾਊ।
ਜਾਂ ਬਾਅਦ ਚ ਕਰ ਲਿਓ। ਆ ਇੱਧਰ ਵੀ ਆ।
ਵਾਹ।
ਸਿਫਤ ਆ ਸਿਫਤ।
ਕੋਈ ਸੱਜੇ ਖੱਬੇ ਦਾ ਹੀ ਫਰਕ ਹੁੰਦਾ।
ਭਾਬੀ ਨੂੰ ਪਤਾ ਹੋਊਗਾ।
ਮੈਂ ਕਿਹਾ ਇੱਦਾਂ ਥੋੜਾ ਹੁੰਦਾ ਵੀ ਇੱਧਰ ਬੰਨਣੀ ਆ, ਇੱਧਰ ਇੱਧਰ ਬਣਦੀ ਬੰਨ।
ਹੈ ਸਰਗੁਣ ਵਾਲੀ ਇਹਦੇ ਉਹ ਕੱਲ ਬੰਨਣੀ ਆ।
ਨਹੀਂ। ਹੈ?
ਸਰਗੁਣ ਵਾਲੀਆਂ ਤੇ ਦਿੱਤੀਆਂ।
ਖਿੱਚਦੀ?
ਫੋਟੋ।
ਨਹੀਂ ਖਿੱਚਦੇ ਆ।
ਪਹਿਲੀ ਫੋਟੋ ਦੂਜਾ ਕਾ।
ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ, ਫੇਲ ਹੋ ਜਾਂਦਾ ਸੀ। ਕਾਰਨ ਪੁਰਾਣੇ ਕਾਨੂੰਨ ਬਣੇ ਹੋਏ ਆ, ਕਿਸੇ ਨੇ ਦੇਖਿਆ ਨਹੀਂ। 60 ਕਿਲੋ ਦੀ ਬੋਰੀ ਜਿਹੜੀ ਹੈ, 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭੱਜਣਾ 1 ਕਿਲੋਮੀਟਰ, ਕੁੜੀ ਨੇ ਵੀ ਭੱਜਣਾ।
ਬੰਦ ਕਰ।
ਹਾਂ, ਡੱਬੀ ਵਿੱਚ ਹੀ
ਹਾਂ ਹਾਂ।
ਮੂੰਹ ਇੱਧਰ ਨੂੰ ਕਰਕੇ।
ਉਹ ਇਹਦੀ ਬਣਾ
ਵਿੱਚ ਟਾਸ਼ ਵੀ ਪਿਆ।
ਸਿੱਧਾ ਕਰ ਲੈਂਦਾ ਹਾਂ।
ਮੰਮਾ, ਟਾਸ਼ ਟਾਸ਼ ਵੀ ਪਿਆ।
ਤਾਸ਼ ਦਾ ਕੋਈ ਗੱਲ ਨਹੀਂ।
ਮਿੱਟੀ ਵਿੱਚ ਫੋਟੋ ਵਿੱਚ ਦੇਖਦੇ।
ਰਹਿ ਜਾਂਦਾ ਉੱਥੇ ਬਾਲਕਨੀ।
ਕੋਲ ਨੂੰ ਹੋ।
ਹੂੰ, ਸਹੀ ਆ।
ਸਮਾਈਲ।
ਸਮਾਈਲ ਵੀ ਕਰੋ ਪੁੱਤ, ਉਹ ਤਾਂ ਬਸ ਹਾਂ।
ਨੋ ਹੱਸਣਾ ਆ। ਦੀ ਤਾਂ ਮਾਰ।
ਆਹੋ, ਬਾਅਦ ਚ ਫਿਰ ਕਦੀ ਬੰਦ।
ਇਹ ਗਾਹਾਂ ਤੋਂ ਜੇ ਪੈਸੇ ਲੈਣੇ ਨਾ ਤਾਂ ਗੰਢ ਦੀ ਨਹੀਂ ਸਿਰ ਕੇ ਆਓ ਜੇ।
ਆਹੋ। ਹੁਣ ਅੱਧੇ ਮਿਲਣੇ ਆ।
ਕਿਉਂ ਵੀ?
ਸਾਡੇ ਨਾਲ ਆਇਆ, ਸਾਡੇ ਨਾਲ ਦੀ ਗੱਲ ਹੀ ਨਹੀਂ ਕਰਦਾ।
ਲੈ।
ਉਹ ਰਹਿ ਗਿਆ।
ਚੱਲ ਤੇ ਜਾ।
ਬਣਾ ਦੋ ਇੱਕ।
ਮੱਥੇ ਨੂੰ ਲਵਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ, ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ।